ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਦੇਸ਼ ਪੰਜਾਬ। ਮੈਂ ਇੱਕ ਬਹੁਤ ਜ਼ਰੂਰੀ ਬੇਨਤੀ ਜੈ ਭੀਮ ਟੀਮ ਪੰਜਾਬ ਦੇ ਸਾਰੇ ਵਰਕਰਾਂ ਤੇ ਆਗੂਆਂ ਨੂੰ ਕਰਨ ਜਾ ਰਿਹਾ ਕਿ 26 ਜਨਵਰੀ, ਇਸੇ 26 ਜਨਵਰੀ ਨੂੰ ਅਸੀਂ ਇੱਕ ਟ੍ਰੇਨਿੰਗ ਕੈਂਪ ਲਾ ਰਹੇ ਹਾਂ, ਜਿਹਨੂੰ ਕੇਡਰ ਕੈਂਪ ਵੀ ਆਖਿਆ ਜਾਂਦਾ। ਹੁਣ ਉਹ ਹੈ ਕੀ? ਅਸੀਂ ਰਾਈਟ 10 ਵਜੇ ਸ਼ੁਰੂ ਕਰਾਂਗੇ। 10 ਵਜੇ ਸ਼ੁਰੂ ਕਰਾਂਗੇ ਤੇ ਸ਼ਾਮੀ 4 ਵਜੇ। ਤੁਸੀਂ ਰਾਈਟ ਟਾਈਮ 10 ਵਜੇ ਆਉਣਾ। 10 ਵਜੇ ਸ਼ੁਰੂਆਤ ਆਪਾਂ ਕਰ ਲਈਏ, 6 ਘੰਟੇ ਹੋਣਗੇ ਸਾਡੇ ਕੋਲ। ਉਹਨਾਂ 6 ਘੰਟਿਆਂ ਦੇ ਵਿੱਚ 2 ਘੰਟੇ ਸਾਡੇ ਆਗੂ ਤੇ ਵਰਕਰ ਜਿਹੜੇ ਉਹ ਆਪਦੇ ਵਿਚਾਰ ਪੇਸ਼ ਕਰਨਗੇ ਤੇ 4 ਘੰਟੇ ਬਾਕੀ ਜਿਹੜੇ ਚਾਰਾਂ ਚੋਂ ਆਪਾਂ ਕੁਝ ਲੰਚ ਵੀ ਕਰਾਂਗੇ, ਚਾਹ ਵੀ ਪੀਵਾਂਗੇ, ਜਿਹੜੇ 3 ਘੰਟੇ ਦੇ ਕਰੀਬ ਹੋਣਗੇ, ਉਹ 3 ਘੰਟੇ ਜਾਂ 3.5 ਘੰਟੇ ਹੋਣਗੇ, ਉਹ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਾਂਗਾ ਕੀ ਅੱਗੇ ਅਸੀਂ ਕਰਨਾ ਹੈ, ਅਸੀਂ ਇਹ ਜਥੇਬੰਦੀ ਕਿਉਂ ਬਣਾਈ ਹੈ, ਅਸੀਂ ਕਰਨਾ ਕੀ ਚਾਹੁੰਦੇ ਹਾਂ, ਅਸੀਂ ਇਹਨੂੰ ਕਿੱਦਾਂ ਅੱਗੇ ਵਧਾਉਣਾ ਆ, ਸਾਡੀ ਮੈਂਬਰਸ਼ਿਪ ਕਿਉਂ ਨਹੀਂ ਚੱਲ ਰਹੀ, ਅਸੀਂ ਮੈਂਬਰਸ਼ਿਪ ਨੂੰ ਕਿੱਦਾਂ ਕਰਨਾ ਆ, ਅਸੀਂ ਫੰਡਿੰਗ ਕਿੱਦਾਂ ਕਰਨੀ ਆ। ਇਹ ਬਹੁਤ ਜ਼ਰੂਰੀ ਹੈ। ਜੇ ਅਸੀਂ ਮੈਂਬਰਸ਼ਿਪ ਨਹੀਂ ਕਰ ਸਕਦੇ ਤਾਂ ਫਿਰ ਸਾਡੀ ਜਥੇਬੰਦੀ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਠੀਕ ਹੈ, ਜੇ ਅਸੀਂ ਫੰਡਿੰਗ ਨਹੀਂ ਕਰ ਸਕਦੇ ਤਾਂ ਸਾਡੀ ਜਥੇਬੰਦੀ ਦੇ ਕੋਈ ਮਾਇਨੇ ਨਹੀਂ। ਫਿਰ ਆਪਾਂ ਕਿਹਤੋਂ ਪੈਸੇ ਮੰਗਾਂਗੇ? ਕੌਣ ਸਾਨੂੰ ਪੈਸੇ ਦੇਗਾ? ਜਿਹਤੋਂ ਪੈਸੇ ਮੰਗਾਂਗੇ, ਜੇ ਕੋਈ ਮਦਦ ਕਰੇਗਾ, ਸਾਨੂੰ ਸਹਾਰਾ ਦੇਗਾ, ਉਹਦਾ ਇਸ਼ਾਰਾ ਮੰਨਣਾ ਪਊਗਾ ਤੇ ਇਸ਼ਾਰਾ ਸਾਡੇ ਸਮਾਜ ਦੇ ਖਿਲਾਫ ਹੋਊਗਾ। ਫਿਰ ਸਾਡੇ ਤਾਂ ਦੂਜੇ 'ਚ ਫਰਕ ਹੀ ਰਹਿਣਾ। ਅਸੀਂ ਕਿਸੇ ਦੀ ਸਹਾਰੇ ਦੀ ਲੋੜ ਨਹੀਂ ਤਾਂ ਕਿਸੇ ਦੇ ਇਸ਼ਾਰੇ ਦੀ ਲੋੜ ਨਹੀਂ। ਸਾਡਾ ਖੁਦ ਅਸੀਂ ਆਪਣਾ ਸਹਾਰਾ ਆਪ ਬਣਨਾ ਹੈ। ਕਿ ਸਾਡਾ 26 ਨਵੰਬਰ ਦਾ ਜਿਹੜਾ ਕੇਡਰ ਕੈਂਪ ਹੈ, ਉਹਦਾ ਮੋਟਿਵ ਕੀ ਹੈ? ਖੁਦ ਆਪਣੇ ਸਹਾਰੇ ਆਪ ਬਣੀਏ, ਖੁਦ ਆਪਣਾ ਸਹਾਰਾ ਆਪ ਬਣੀਏ। ਇਹ ਜ਼ਿਆਦਾ ਢੁਕਵੀਂ ਗੱਲ ਹੈ। ਸਾਡੀ ਕੇਡਰ ਦਾ ਨਾਮ ਹੀ ਇਹ ਹੈ, ਖੁਦ ਆਪਣਾ ਸਹਾਰਾ ਆਪ ਬਣੀਏ। ਇਸ ਮੋਟਿਵ ਦੇ ਥੱਲੇ ਸਾਡਾ 26 ਜਨਵਰੀ ਨੂੰ ਇੱਥੇ ਜੱਖੂ ਹਸਪੀਟਲ ਜਿਹੜਾ ਆਪਣਾ ਦਫ਼ਤਰ ਆ, ਉੱਥੇ ਹੀ ਹੈਗਾ। ਗਿਣਤੀ ਦੇ ਅਸੀਂ 30 ਤੋਂ 35 ਜਿਹੜੇ ਆ ਜਥੇਦਾਰ ਆਪਣੇ, ਸੌਰੀ, ਜਥੇਦਾਰ ਨਹੀਂ, ਆਪਣੇ ਐਕਟਿਵ ਵਰਕਰ ਤੇ ਆਗੂ ਸੱਦੇ ਨੇ। ਉੱਦਾਂ ਤਾਂ ਜਥੇਦਾਰ ਉਹ ਹੁੰਦਾ ਜਿਹਦੇ ਨਾਲ ਜਥਾ ਹੁੰਦਾ ਹੈ, ਠੀਕ ਹੈ। ਸੋ ਕਿਰਪਾ ਕਰਕੇ 26 ਜਨਵਰੀ ਦੀ ਕਿਸੇ ਰਿਸ਼ਤੇਦਾਰੀ 'ਚ ਜਾਣਾ ਨਹੀਂ, ਕਿਸੇ ਬਾਬੇ ਦੇ ਜਾਣਾ ਨਹੀਂ, ਸਿਰਫ ਤੇ ਸਿਰਫ ਆਪਾਂ ਕੇਡਰ ਕੈਂਪ ਲਾਉਣਾ। ਬਹੁਤ ਧੰਨਵਾਦ।